ਸੋਸ਼ਲ ਮੀਡੀਆ ਤੇ ਅਕਸਰ ਹੀ ਅਸੀਂ ਦੇਖਦੇ ਆ ਰਹੇ ਹਾਂ ਕਿ ਜੋ ਕਿ ਕੋਮਲਪ੍ਰੀਤ ਕੁੜੀ ਹੈ, ਜੋ ਕਿ ਆਪਣੇ ਚਾਹ ਦਾ ਜਿਹੜਾ ਉਹ ਕੰਮ ਕਰ ਰਹੀ ਹੈ, ਉਸ ਇਸ ਵੀਡੀਓ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਪਿਤਾ ਦੀ ਜਿਹੜੀ ਮੌਤ ਹੋ ਚੁੱਕੀ ਹੈ ਤਾਂ ਉਹ ਨਸ਼ੇੜੀ ਹੈ।
ਪਰ ਸਰ, ਨਸ਼ੇੜੀ ਕਿਹਾ, ਮੈਂ ਗਲਤੀ ਦੀ ਮਾਫੀ ਮੰਗਦੀ, ਪਰ ਮੈਨੂੰ ਕਲਿੱਪ ਦਿਖਾ ਦਿਓ ਜਿੱਥੇ ਮੈਂ ਮਰਿਆ ਕਿਹਾ। ਮਰਿਆ
ਪਰੰਤੂ ਕਿਸੇ ਦੀ ਛਵੀ ਨੂੰ ਖਰਾਬ ਕਰਨਾ ਜਾਂ ਸਿੱਖੀ ਸਰੂਪ ਦੇ ਵਿੱਚ ਪਿਤਾ ਹੋਣਾ ਉਸ ਨੂੰ ਨਸ਼ੇੜੀ ਕਹਿਣਾ, ਉਸ ਦਾ ਇੱਕ ਸਿੱਖੀ ਸਰੂਪ ਦੇ ਵਿੱਚ ਬਾਣਾ ਪਾਇਆ ਹੋਣਾ ਤਾਂ ਨਸ਼ੇੜੀ ਕਹਿਣਾ, ਉਸ ਦੀ ਕੀ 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 ਕਹਿ ਸਕਦੇ ਉਸ ਬਾਰੇ? ਪਰ ਪਿਤਾ ਵੱਲੋਂ ਕਿਹਾ ਗਿਆ ਕਿ ਮੈਂ ਚਾਹੁੰਦਾ ਹਾਂ ਕਿ ਮੇਰੇ ਜਿਹੜੇ ਬੱਚੇ ਨੂੰ ਵਾਪਸ ਘਰ ਆਉਣ। ਦਾਦੀ ਦੇ ਵੱਲੋਂ ਕਿਹਾ ਜਾਂਦਾ ਕਿ ਪੋਤੀ ਜਿਹੜੀ ਹੈ ਉਹ ਵਾਪਸ ਘਰ ਦੇ ਵਿੱਚ ਆਵੇ।
ਰਹਿ ਰਹੇ ਹਾਂ ਸੈਪਰੇਟ, ਸਾਨੂੰ ਸਾਡੀ ਲਾਈਫ ਗੁੱਡ ਹੈ, ਵਧੀਆ ਵਾ, ਅਸੀਂ ਸੈਪਰੇਟ ਰਹਿਣਾ ਚਾਹੁੰਦੇ ਹਾਂ because ਅਸੀਂ ਕਾਫੀ ਟਾਈਮ ਤੋਂ ਅਲੱਗ ਆ, ਅਲੱਗ ਰਹਿਣਾ ਚਾਹੁੰਦੇ ਹਾਂ। ਉਹ ਆਪਣੀ ਲਾਈਫ 'ਚ ਖੁਸ਼ ਰਹਿਣ, ਅਸੀਂ ਆਪਣੀ ਲਾਈਫ 'ਚ ਖੁਸ਼ ਹਾਂ। ਮੈਂ ਅਪੀਲ ਕਰਦੀ ਹਾਂ ਕਿ ਆਪਣਾ ਕੰਮ ਕਰੋ, ਬਟ ਮੇਰੇ ਤੋਂ ਗਲਤੀ ਹੋਈ ਹੈ because ਹਰ ਕੋਈ ਬੰਦੇ ਤੋਂ ਗਲਤੀ ਹੁੰਦੀ ਹੈ, ਮੇਰੇ ਤੋਂ ਗਲਤੀ ਹੋਈ ਆ, ਉਹ ਚੀਜ਼ ਨੂੰ ਮੈਂ ਮੀਡੀਆ ਸਾਹਮਣੇ ਐਕਸੈਪਟ ਕਰ ਰਹੀ ਹਾਂ। ਅੱਗੇ ਤੋਂ ਇਹ ਚੀਜ਼ ਨੂੰ ਤਾਂ ਮੈਂ ਦੁਹਰਾਉਣਾ ਹੀ ਨਹੀਂ ਆ, ਬਟ ਮੈਂ ਇਹ ਚੀਜ਼ ਨੂੰ ਫੀਲ ਕਰਕੇ ਮੈਂ ਇਸ ਦੀ ਸੌਰੀ ਫੀਲ ਕਰ ਰਹੀ ਹਾਂ। ਬਟ ਪਲੀਜ਼ ਸਾਨੂੰ ਮਤਲਬ ਸਾਡੇ ਫਾਦਰ ਵੱਲੋਂ ਕਾਲ ਨਾ ਆਵੇ, ਨਾ ਅਸੀਂ ਉਹਨਾਂ ਨੂੰ, ਵੈਸੇ ਤਾਂ ਕਾਲ ਕਰਦੇ ਨਹੀਂ ਆ, ਉਹਨਾਂ ਵੱਲੋਂ ਸਾਨੂੰ ਕਾਲ ਵਗੈਰਾ ਕੁਛ ਨਾ ਆਵੇ। ਅਸੀਂ ਸੈਪਰੇਟ ਆ, ਵਧੀਆ, ਅਸੀਂ ਖੁਸ਼ ਹਾਂ।
ਸੋਸ਼ਲ ਮੀਡੀਆ ਤੇ ਅਕਸਰ ਹੀ ਅਸੀਂ ਦੇਖਦੇ ਆ ਰਹੇ ਹਾਂ ਕਿ ਜੋ ਕਿ ਕੋਮਲਪ੍ਰੀਤ ਕੁੜੀ ਹੈ, ਜੋ ਕਿ ਆਪਣੇ ਚਾਹ ਦਾ ਜਿਹੜਾ ਉਹ ਕੰਮ ਕਰ ਰਹੀ ਹੈ, ਉਸ ਦੀ ਟੀ ਸਟਾਲ ਤੇ ਅਸੀਂ ਅੱਜ ਮੌਜੂਦ ਹਾਂ, ਤੇ ਜਿੱਥੇ ਪਿਛਲੇ ਦਿਨਾਂ ਦੇ ਵਿੱਚ ਜੋ ਕਿ ਬੀਤੇ ਦਿਨਾਂ ਦੇ ਵਿੱਚ ਅੰਮ੍ਰਿਤਸਰ ਤੋਂ Mandeep Manna ਜੀ ਸਮਾਜ ਸੇਵੀ ਜਿਹੜੇ ਨੇ ਉਹ ਲੜਕੀ ਦੇ ਹੱਕ ਦੇ ਵਿੱਚ ਖਲੋਂਦੇ ਨੇ, ਤਾਂ ਇੱਕ ਲੜਕੀ ਨੂੰ ਮਦਦ ਵੀ ਦਿੰਦੇ ਨੇ, ਜੋ ਕਿ ਇੱਕ ਲੱਖ ਰੁਪਏ ਦੀ ਜਿਹੜੀ ਮਦਦ ਦਿੰਦੇ ਨੇ। ਤੇ Mandeep Manna ਜਿਹੜੇ ਉਹ ਵੀ ਇਸ ਟਾਈਮ ਸਾਡੇ ਵਿੱਚ ਮੌਜੂਦ ਨੇ, ਤਾਂ ਗੱਲਬਾਤ ਕਰਦੇ ਉਸ ਲੜਕੀ ਦੇ ਨਾਲ, ਕਿਉਂਕਿ ਕਈ ਵੀਡੀਓ ਦੇਖ ਕੇ ਜਿਹੜੀ ਪੁਸ਼ਟੀ ਵੀ ਹੁੰਦੀ ਹੈ, ਉੱਥੇ ਇੱਕ ਸੱਚ ਵੀ ਜਿਹੜਾ ਸਾਹਮਣੇ ਆਉਂਦਾ। ਲੜਕੀ ਕਹਿੰਦੀ ਹੈ ਕਿ ਮੇਰੇ ਜਿਹੜੇ ਪਿਤਾ ਵਾ ਉਸ ਦੀ ਮੌਤ ਹੋ ਚੁੱਕੀ ਹੈ, ਤਾਂ ਪਿਤਾ ਜਿਹੜੇ ਨੇ ਉਹ ਨਸ਼ੇੜੀ ਨੇ। ਲੜਕੀ ਭੈਣ ਹੈ ਸਾਡੇ ਵਿੱਚ, ਉਹ ਜਿਹੜੀ ਹੈ ਮੌਜੂਦ ਹੈ। ਗੱਲਬਾਤ ਕਰਦੇ ਹਾਂ ਕਿ ਜਿਹੜੇ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਜਿਹੜੀ ਵਾਇਰਲ ਹੋ ਰਹੀ ਸੀਗੀ ਕਿ ਲੜਕੀ ਜਿਹੜੀ ਕਹਿ ਰਹੀ ਸੀਗੀ ਪਿਤਾ ਜਿਹੜੇ ਨੇ ਨਸ਼ੇੜੀ ਨੇ ਤੇ ਉਹਨਾਂ ਦੀ ਮੌਤ ਹੋ ਚੁੱਕੀ ਹੈ, ਪਰੰਤੂ ਜਿਹੜੀਆਂ ਵੀਡੀਓ ਸਾਹਮਣੇ ਆ ਰਹੀਆਂ ਨੇ ਕਿ ਜਿਹੜੇ ਉਸਦੇ ਪਿਤਾ ਨੇ ਪਿੰਡ ਦੀਨੇਵਾਲ ਦੇ ਵਿੱਚ ਸਿੱਖੀ ਸਰੂਪ ਦੇ ਵਿੱਚ ਬੈਠੇ ਹੋਏ ਨੇ, ਤੇ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਂ ਜੀ ਤੁਹਾਡਾ?
ਕੋਮਲਪ੍ਰੀਤ।
ਪਿਤਾ ਦਾ ਕਹਿਣਾ ਹੈ ਕਿ ਜਿਹੜੀ ਧੀ ਹੈ ਮੇਰੀ ਕੰਮਕਾਰ ਕਰ ਰਹੀ ਹੈ, ਤਾਂ ਪਰ ਮੈਂ ਜਿਉਂਦਾ ਹਾਂ ਤਾਂ ਮੈਂ ਨਸ਼ੇੜੀ ਨਹੀਂ ਹਾਂ।
ਸਰ, ਮੈਂ ਮਰਿਆ ਕਦੋਂ ਕਿਹਾ?
ਕਈ ਵੀਡੀਓ ਦੇ ਵਿੱਚ ਕਈ ਵੀਡੀਓ ਦੇ ਵਿੱਚ ਦੇਖਣ ਮਿਲਿਆ, ਕਿ ਇਸ ਵੀਡੀਓ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਪਿਤਾ ਦੀ ਜਿਹੜੀ ਮੌਤ ਹੋ ਚੁੱਕੀ ਹੈ ਤਾਂ ਉਹ ਨਸ਼ੇੜੀ ਹੈ।
ਕੋਈ ਵੀਡੀਓ ਦੀ ਕਲਿੱਪ ਦਿਖਾ ਦਿਓ, ਕੋਈ ਕਲਿੱਪ ਦਿਖਾ ਦਿਓ। ਪਰ ਸਰ, ਨਸ਼ੇੜੀ ਕਿਹਾ, ਮੈਂ ਗਲਤੀ ਦੀ ਮਾਫੀ ਮੰਗਦੀ, ਪਰ ਮੈਨੂੰ ਕਲਿੱਪ ਦਿਖਾ ਦਿਓ ਜਿੱਥੇ ਮੈਂ ਮਰਿਆ ਕਿਹਾ। ਮਰਿਆ
ਪਰੰਤੂ ਕਿਸੇ ਦੀ ਛਵੀ ਨੂੰ ਖਰਾਬ ਕਰਨਾ ਜਾਂ ਸਿੱਖੀ ਸਰੂਪ ਦੇ ਵਿੱਚ ਪਿਤਾ ਹੋਣਾ ਉਸ ਨੂੰ ਨਸ਼ੇੜੀ ਕਹਿਣਾ, ਉਸ ਦਾ ਇੱਕ ਸਿੱਖੀ ਸਰੂਪ ਦੇ ਵਿੱਚ ਬਾਣਾ ਪਾਇਆ ਹੋਣਾ ਤਾਂ ਨਸ਼ੇੜੀ ਕਹਿਣਾ, ਉਸ ਦੀ ਕੀ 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 ਕਹਿ ਸਕਦੇ ਉਸ ਬਾਰੇ?
ਸਰ, ਮੈਨੂੰ ਇਹ ਦੱਸੋ ਮੈਂ ਮਰਿਆ ਕਿਹੜੇ ਵੇਲੇ ਕਿਹਾ? ਸਰ, ਮੈਂ ਸਿਰਫ ਨਸ਼ੇੜੀ ਵਰਡ ਯੂਜ਼ ਕੀਤਾ ਵਾ, ਮੈਂ ਮਰਿਆ ਕਿਹਾ ਨਹੀਂ। ਸਰ, ਤੁਸੀਂ ਐਵੇਂ ਐਡ ਕਰੀ ਜਾ ਰਹੇ ਹੋ। ਮਰਿਆ ਕਿਹਾ ਨਸ਼ੇੜੀ।
ਪਰ ਪਿਤਾ ਵੱਲੋਂ ਕਿਹਾ ਗਿਆ ਕਿ ਮੈਂ ਚਾਹੁੰਦਾ ਹਾਂ ਕਿ ਮੇਰੇ ਜਿਹੜੇ ਬੱਚੇ ਨੂੰ ਵਾਪਸ ਘਰ ਆਉਣ। ਦਾਦੀ ਦੇ ਵੱਲੋਂ ਕਿਹਾ ਜਾਂਦਾ ਕਿ ਪੋਤੀ ਜਿਹੜੀ ਹੈ ਉਹ ਵਾਪਸ ਘਰ ਦੇ ਵਿੱਚ ਆਵੇ।
ਨਹੀਂ ਜਾਣਾ।
ਅਸੀਂ ਸੈਪਰੇਟ ਰਹਿ ਰਹੇ ਹਾਂ, ਸੈਪਰੇਟ ਸਾਨੂੰ ਸਾਡੀ ਲਾਈਫ ਗੁੱਡ ਹੈ, ਵਧੀਆ ਵਾ। ਅਸੀਂ ਸੈਪਰੇਟ ਰਹਿਣਾ ਚਾਹੁੰਦੇ ਹਾਂ because ਅਸੀਂ ਕਾਫੀ ਟਾਈਮ ਤੋਂ ਅਲੱਗ ਆ, ਅਲੱਗ ਰਹਿਣਾ ਚਾਹੁੰਦੇ ਹਾਂ। ਉਹ ਆਪਣੀ ਲਾਈਫ 'ਚ ਖੁਸ਼ ਰਹਿਣ, ਅਸੀਂ ਆਪਣੀ ਲਾਈਫ 'ਚ ਖੁਸ਼ ਹਾਂ।
ਕੀ ਕਹਿਣਾ ਕੀ ਕਹਿਣਾ ਨਸ਼ੇੜੀ ਜਿਹੜਾ ਵਾ ਉਹ ਆਪਣੇ ਬਾਪ ਨੂੰ ਕਹਿਣਾ ਇੱਕ ਸਿੱਖੀ ਸਰੂਪ ਦੇ ਵਿੱਚ ਨੇ, ਕੀ ਮਤਲਬ ਇਸ ਦਾ?
ਸਰ, ਮੇਰੇ ਕੋਲੋਂ ਜਦੋਂ ਸਾਨੂੰ ਕੁੱਟਮਾਰ ਕਰਦੇ ਸੀ, ਉਦੋਂ ਦੀਆਂ ਗੱਲਾਂ ਸੀ, ਠੀਕ ਆ। ਉਸ ਤੋਂ ਬਾਅਦ ਮੈਂ ਕਾਫੀ ਟਾਈਮ ਬਾਅਦ ਵੀਡੀਓ ਦੇਖੀ ਆਪਣੇ father the, so I think I feel ਕਿ ਮੇਰੇ ਕੋਲ ਗਲਤੀ ਹੋਈ, ਮੈਂ ਸੌਰੀ ਮੰਗਦੀ ਹਾਂ। ਮੇਰੇ ਕੁਝ ਇੰਟਰਵਿਊ ਪਹਿਲਾਂ ਵੀ ਉਹਨੇ ਮੈਂ ਸੌਰੀ ਫੀਲ ਕੀਤੀ ਆ, ਪਰ ਮਰਿਆ ਵਰਡ ਮੈਂ ਯੂਜ਼ ਨਹੀਂ ਕੀਤਾ ਕੋਈ ਵੀ ਮੇਰੀ ਵੀ, ਕਿਉਂਕਿ ਜਿੰਨੀਆਂ ਇੰਟਰਵਿਊ ਆਈ ਨੇ, ਮੈਂ ਰਾਤੀ ਬਹਿ ਕੇ ਸੁਣਿਆ, ਮੈਂ ਦੋ ਵਜੇ ਸੁੱਤੀ ਹਾਂ, ਪਰ ਮੈਂ ਮਰਿਆ ਬਰਾਬਰ ਵਰਡ ਯੂਜ਼ ਕੀਤਾ। ਤੁਸੀਂ ਸਾਰੇ ਇੰਟਰਵਿਊ ਵਾਲੇ ਇੱਦਾਂ ਕਹਿ ਰਹੇ ਹੋ ਕਿ ਮਰਿਆ ਵਰਡ ਯੂਜ਼ ਕੀਤਾ, ਪਰ ਮਰਿਆ ਨਹੀਂ, ਮਰਿਆ ਬਰਾਬਰ ਸੀ।
ਉਸ ਦੀ ਮੌਤ ਜਿਹੜਾ ਉਸ ਦਾ ਵੀ ਪੁਸ਼ਟੀ ਕੀਤੀ ਗਈ ਇੱਕ ਵੀਡੀਓ ਦੇ ਵਿੱਚ ਇੰਸਟਾਗ੍ਰਾਮ ਦੇ ਵਿੱਚ, ਜਿਸ ਦੇ ਵਿੱਚ ਤੁਸੀਂ ਕਿਹਾ ਕਿ ਮਰਿਆ ਦੇ ਬਰਾਬਰ ਹੈ ਜਾਂ ਲਗਭਗ ਤੁਸੀਂ ਕਿਹਾ ਹੈ ਕਿ ਮੌਤ ਹੋ ਚੁੱਕੀ ਹੈ। ਕਹਿਣ ਦਾ ਭਾਵ ਹੈ ਕਿ ਜੋ ਪਿਤਾ ਹੈ ਉਹ ਜੀਂਦਾ ਜਾਗਦਾ ਇੱਕ ਮਿਸਾਲ ਹੈ। ਲੱਗਦਾ ਹੈ ਕਿ ਇੱਕ ਆਕਾ ਕਾਰੋਬਾਰ ਖੋਲ੍ਹਣ ਵਾਸਤੇ ਵੱਡੀ ਗੱਲ ਹੈ ਕਿ ਇੱਕ ਸਾਡੇ ਸਮਾਜ ਦੀ ਜਿਹੜੀ ਧੀ ਹੈ ਕਾਰੋਬਾਰ ਕਰ ਰਹੀ ਹੈ, ਤਾਂ ਕੀ ਲੱਗਦਾ ਹੈ ਕਿ ਜਿਹੜਾ ਇਸ ਤਰ੍ਹਾਂ ਜਿਹੜਾ ਸੋਸ਼ਲ ਮੀਡੀਆ ਤੇ ਇੱਕ ਆਪਣੇ ਬਾਪ ਨੂੰ ਜਿਹੜਾ ਕਹਿਣਾ ਸਹੀ ਹੈ ਕਿ
ਸਰ, ਯੈਸ ਸਰ, ਵੇਟ, ਮੈਂ ਤੁਹਾਨੂੰ ਸਿਰਫ ਸੋਸ਼ਲ ਮੀਡੀਆ ਤੇ ਇੱਕ ਵਰਡ ਇਹ ਯੂਜ਼ ਕੀਤਾ ਕਿ ਮੇਰੇ ਤੋਂ ਚਾਹ ਪੀ ਕੇ ਜਾਓ, ਮੇਰੇ ਤੋਂ ਪੈਸੇ ਬਚਾਓ, ਰੋਟੀ ਖਾ ਕੇ ਜਾਓ। ਇਹ ਮੈਂ ਹਰ ਵੀਡੀਓ 'ਚ ਕਿਹਾ, ਪਾਪਾ ਨੂੰ ਮੈਂ ਨਸ਼ੇੜੀ ਕਿਹਾ, I feel a sorry. And second ਗੱਲ ਮੇਰੀ ਇਹ ਵਾ ਕਿ ਪਾਪਾ ਦੀ ਮੌਤ ਦੀ ਗੱਲ ਨਹੀਂ ਮੈਂ ਕੀਤੀ ਕਿ ਪਾਪਾ ਮੇਰੇ ਮਰੇ ਨੇ। ਮੈਂ ਇਹ ਗੱਲ ਕੀਤੀ ਆ, ਜਿਹੜੀ ਮਰਜ਼ੀ ਵੀਡੀਓ 'ਚ ਸੁਣ ਲਓ, ਮੈਂ ਇਹ ਗੱਲ ਕੀਤੀ ਮੇਰੇ ਪਾਪਾ ਮੇਰੇ ਵਾਸਤੇ ਮਰਿਆ ਬਰਾਬਰ ਨੇ, ਮੇਰੇ ਸਾਹਮਣੇ ਵੀ ਆ ਜਾਣ, ਮੂੰਹ ਤੇ ਮੂੰਹ ਕਰਾ ਦਿਓ, ਮੈਂ ਇੰਨੀ ਗੱਲ ਕਹਿਣ ਨੂੰ ਹਿੰਮਤ ਆ ਮੇਰੇ 'ਚ। ਮੈਂ ਕਹਿ ਦਾਂਗੀ ਕਿ ਫਾਦਰ ਆਰ ਅ ਸਟੈਪ, ਮੇਰੇ ਤੋਂ ਸੈਪਰੇਟ ਨੇ, ਅਸੀਂ ਸੈਪਰੇਟ ਰਹਿਣਾ ਵਧੀਆ ਲੱਗਦਾ ਸਾਨੂੰ।
ਲੱਗਦਾ ਹੈ ਕਿ ਇੱਕ ਨੌਜਵਾਨ ਹੈ ਜਿਹੜੀ ਬੱਚੀ ਹੈ ਉਹ ਇੱਕ ਸਮਾਜ ਨੂੰ ਚੰਗੀ ਸੇਧ ਦੇ ਰਹੀ ਹੈ ਕਿ ਇੱਕ ਆਪਣੇ ਹੱਥ ਦੇ ਨਾਲ ਕਾਰੋਬਾਰ ਜਿਹੜੀ ਕਰ ਰਹੀ, ਤਾਂ ਹੋਰ ਵੀ ਜਿਹੜੀਆਂ ਧੀਆਂ ਨੇ ਜਾਂ ਆਪਣੇ ਜਵਾਨ ਨੌਜਵਾਨ ਨੇ ਜਿਹੜੇ ਪੁੱਠੇ ਰਾਹ ਵੱਲ ਚੱਲ ਰਹੇ ਨੇ, ਅੱਜ ਨਸ਼ੇ ਦੇ ਦੌਰ ਤੇ ਚੱਲ ਰਹੇ ਨੇ, ਇਸ ਤਰੀਕੇ ਦੇ ਨਾਲ ਜਿਹੜਾ ਕੰਮ ਕਰਨਾ ਤੇ ਚੰਗੀ ਜਿਹੜੀ ਸਮਾਜ ਨੂੰ ਸੇਧ ਜਿਹੜੀ ਮਿਲਦੀ ਹੈ।
ਸਰ, ਮੈਂ ਤਾਂ ਜਿੰਨੇ ਵੀ ਮੇਰੀ ਏਜ ਦੇ ਬ੍ਰਦਰਸ, ਮੇਰੇ ਸਿਸਟਰਸ ਨੇ, ਉਹਨਾਂ ਨੂੰ ਇਹੀ ਇਹੀ ਮੈਂ ਅਪੀਲ ਕਰਦੀ ਹਾਂ ਕਿ ਆਪਣਾ ਕੰਮ ਕਰੋ।
ਉਧਰ ਮਾੜਾ ਕੈਮਰੇ ਦੇ।
ਬਟ ਮੇਰੇ ਤੋਂ ਗਲਤੀ ਹੋਈ ਹੈ, because ਹਰ ਕੋਈ ਬੰਦੇ ਤੋਂ ਗਲਤੀ ਹੁੰਦੀ ਹੈ, ਮੇਰੇ ਤੋਂ ਗਲਤੀ ਹੋਈ ਆ, ਉਹ ਚੀਜ਼ ਨੂੰ ਮੈਂ ਮੀਡੀਆ ਸਾਹਮਣੇ ਐਕਸੈਪਟ ਕਰ ਰਹੀ ਹਾਂ। ਅੱਗੇ ਤੋਂ ਇਹ ਚੀਜ਼ ਨੂੰ ਤਾਂ ਮੈਂ ਦੁਹਰਾਉਣਾ ਹੀ ਨਹੀਂ ਆ, ਬਟ ਮੈਂ ਇਹ ਚੀਜ਼ ਨੂੰ ਫੀਲ ਕਰਕੇ ਮੈਂ ਇਸ ਦੀ ਸੌਰੀ ਫੀਲ ਕਰ ਰਹੀ ਹਾਂ। ਬਟ ਪਲੀਜ਼ ਸਾਨੂੰ ਮਤਲਬ ਸਾਡੇ ਫਾਦਰ ਵੱਲੋਂ ਕਾਲ ਨਾ ਆਵੇ, ਨਾ ਅਸੀਂ ਉਹਨਾਂ ਨੂੰ ਵੈਸੇ ਤਾਂ ਕਾਲ ਕਰਦੇ ਨਹੀਂ ਆ, ਉਹਨਾਂ ਵੱਲੋਂ ਸਾਨੂੰ ਕਾਲ ਵਗੈਰਾ ਕੁਛ ਨਾ ਆਵੇ। ਅਸੀਂ ਸੈਪਰੇਟ ਆ, ਵਧੀਆ, ਅਸੀਂ ਖੁਸ਼ ਹਾਂ। ਬਾਕੀ ਮੈਂ ਆਪਣੇ ਟੀਨੇਜਰਸ ਬ੍ਰਦਰ ਸਿਸਟਰਸ ਨੂੰ ਇਹ ਮਤਲਬ ਐਪਰੀਸ਼ੀਏਟ ਕਰਨਾ ਚਾਹੁੰਦੀ ਹਾਂ ਕਿ ਉਹ ਤੁਸੀਂ ਫੋਰਨ ਜਾ ਰਹੇ ਹੋ, ਹਨਾ, ਤੁਸੀਂ ਕਹਿ ਰਹੇ ਹੋ ਉੱਧਰ ਜੋਬ ਨਹੀਂ ਮਿਲਦੀ, ਤਾਂ ਆਪਣਾ ਕੰਮ ਖੋਲ੍ਹੋ, ਆਪਣੀ ਮਿਹਨਤ ਕਰੋ, ਅੱਗੇ ਨਾ ਅੱਗੇ ਵਧੋਗੇ।
ਜੀ ਬਿਲਕੁਲ, ਬੇਟੀ ਨੇ ਆਪਣੇ ਬਾਪ ਦੇ ਕੋਲੋਂ ਜਿਹੜਾ ਹੈ ਮਾਫੀ ਮੰਗੀ ਹੈ। ਤਾਂ ਸਾਡੇ ਵਿੱਚ ਸਮਾਜ ਸੇਵਕੀ ਜਿਹੜੇ ਮਨਦੀਪ ਸਿੰਘ ਮੰਨਾ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਪਿਛਲੇ ਦਿਨਾਂ ਦੇ ਵਿੱਚ ਮਨਦੀਪ ਸਿੰਘ ਮੰਨਾ ਹੁਣੇ ਇੱਥੇ ਆਉਂਦੇ ਨੇ ਤੇ ਕੁੜੀ ਦੀ ਜਿਹੜੀ ਮਦਦ ਕਰਦੇ ਨੇ ਇੱਕ ਲੱਖ ਰੁਪਏ ਦੇ ਨਾਲ। ਕੀ ਲੱਗਦਾ ਹੈ ਕਿ ਸਮਾਜ ਦੇ ਵਿੱਚ ਇੱਕ ਸੇਧ ਹੈ ਵੱਡੀ ਕਿ ਜਿਹੜੀਆਂ ਬੱਚੀਆਂ ਜਿਹੜੀਆਂ ਨੇ ਅੱਗੇ ਆ ਰਹੀਆਂ ਨੇ?
ਦੇਖੋ, ਮੇਰੀ ਇੱਕ ਰਿਕੁਐਸਟ ਹੈ, ਮੈਂ ਇਹਦੇ ਪਿਤਾ ਜੀ ਨੂੰ ਵੀ ਮਿਲ ਕੇ ਆਇਆ ਔਰ ਜਿਸ ਦਿਨ ਮੈਂ ਆਇਆ ਸੀ, ਮੈਂ ਉਸ ਦਿਨ ਵੀ ਮਿਲ ਕੇ ਆਇਆ ਸੀਗਾ। ਉਹਨਾਂ ਦੇ ਵੀ ਮਾਤਾ ਜੀ ਬਿਮਾਰ ਨੇ। ਮੈਂ ਉਸ ਦਿਨ ਪੁੱਛਿਆ ਸੀ ਕਿ ਉਹਨਾਂ ਦਾ ਇਲਾਜ ਕਰਾਉਣਾ ਹੈ ਤੇ ਮੇਰੇ ਕੋਲ ਆਉਣ ਵਾਲਾ ਮੇਰੀ ਸਾਰੇ ਸਮਾਜ ਨੂੰ ਇੱਕ ਬੇਨਤੀ ਹੈ ਕਿ ਇਹ ਬੱਚੀ ਚਾਹ ਵੇਚ ਰਹੀ ਹੈ। ਇਸ ਉਮਰ ਦੇ ਵਿੱਚ ਬੱਚੀਆਂ ਵਰਗਲਾ ਲਈਆਂ ਜਾਂਦੀਆਂ ਨੇ, ਮਾੜੇ ਕੰਮਾਂ 'ਚ ਲੱਗ ਜਾਂਦੀਆਂ ਨੇ, ਬੱਚਿਆਂ ਦੀਆਂ ਲੋੜਾਂ ਪੂਰੀਆਂ ਨਹੀਂ ਹੁੰਦੀਆਂ। ਮਾਂ ਉਹਦੀ ਬਿਮਾਰ ਹੈ, ਭਰਾ ਭਰਾ ਦੀ ਉਹਦੀ ਫੀਸ ਨਹੀਂ ਹੈਗੀ, ਉਹ ਕੰਮ ਨਹੀਂ ਕਰੂਗੀ ਤੇ ਕਿਹੜੇ ਪਾਸੇ ਉਹਦਾ ਧਿਆਨ ਜਾਊਗਾ? ਸਾਡੇ ਘਰ ਵੀ ਧੀਆਂ ਭੈਣਾਂ ਹੈਗੀਆਂ ਨੇ। ਉਹਦੀ ਬਾਪ ਨੇ ਜਦੋਂ ਦਾ ਉਹਨੂੰ ਛੱਡ ਦਿੱਤਾ, ਪੰਜ ਦਸ ਪੰਦਰਾਂ ਤੋਂ ਜਦੋਂ ਤੋਂ ਵੀ ਉਹਦਾ ਪੰਜ ਸੱਤ ਸਾਲ ਤੋਂ ਸੰਪਰਕ ਨਹੀਂ ਹੈਗਾ ਬਾਪ ਨਾਲ, ਨਾ ਬਾਪ ਦਾ ਉਹਨੂੰ ਕੋਈ ਮਤਲਬ ਕਦੀ ਕੋਈ ਗੱਲਬਾਤ ਹੋਈ, ਕਦੀ ਕੋਈ ਮੈਸੇਜ ਹੋਇਆ। ਉਹਦੇ ਮਨ 'ਚ ਜਿਹੜੀ ਪਿਕਚਰ ਬਣਾਈ ਗਈ, ਉਹਨੂੰ ਵਿਚਾਰੀ ਨੇ ਬੋਲ ਦਿੱਤਾ, ਉਹਨੂੰ ਇੰਨਾ ਤੋੜ ਦੇਣਾ। ਉਸ ਤੋਂ ਬਾਅਦ ਮੈਂ ਉਹਦੇ ਬਾਪ ਨੂੰ ਕਿਹਾ, ਮੈਂ ਕਿਹਾ ਲੋਕ ਤੇਰੀ ਸਫਾਈ ਦੇਣ ਤੋਂ ਬਾਅਦ ਉਹਨੂੰ ਗਾਲਾਂ ਕੱਢਣੀਆਂ ਸ਼ੁਰੂ ਹੋ ਗਏ। ਉਹ ਗਾਲਾਂ ਇਹਨੂੰ ਲੱਗਣ ਡਈਆਂ ਨੇ, ਉਹ ਤੈਨੂੰ ਵੀ ਲੱਗਣ ਡਈਆਂ ਨੇ। ਆਪਾਂ ਨੂੰ ਇਹ ਚਾਹੀਦਾ, ਤੈਨੂੰ ਇਹ ਕੱਲ ਨੂੰ ਲਾਂਭਾ ਆਉਂਦਾ ਕਿ ਮੇਰੀ ਬੇਟੀ ਕਿਤੇ ਗਲਤ ਕੰਮ ਕਰ ਰਹੀ ਹੈ, ਕਿਤੇ ਫੜੀ ਗਈ ਹੈ, ਤੇ ਬੜੀ ਸ਼ਰਮ ਮਹਿਸੂਸ ਹੋਣੀ ਸੀ।
ਲੱਗਦਾ ਹੈ ਕਿ ਬਾਪ ਨੂੰ ਵੀ ਕਿਤੇ ਨਾ ਕਿਤੇ ਕੋਸਿਆ ਜਾ ਰਿਹਾ ਤੇ ਬਾਪ ਬਾਪ ਜਿਹੜਾ ਹੈ ਉਹ ਚਾਹਵੇ ਕਿ ਆਪਣੇ ਪਰਿਵਾਰ ਨੂੰ ਜਿਹੜਾ ਇਕੱਠਾ ਕਰ ਸਕਦਾ ਹੈ।
ਨਹੀਂ ਨਹੀਂ ਨਹੀਂ, ਮੈਂ ਉਹਦਾ ਉਹਦਾ ਮੇਰਾ ਜਵਾਬ, ਮੈਂ ਉਹਦੇ ਬਾਪ ਨੂੰ ਇੱਕ ਗੱਲ ਕਹੀ ਹੈ ਜੀ, ਗੁਰਸਿੱਖ ਬੰਦਾ, ਉਹ ਆਪਣੀ ਮਾਂ ਦਾ ਖਿਆਲ ਰੱਖਦਾ। ਮੈਂ ਉਹਨੂੰ ਵੀ ਕਹਿੰਦਾ ਉਹ ਸਰਵਣ ਪੁੱਤ ਨਾ, ਜਿਹਨੇ ਇਸ ਉਮਰ ਦੇ ਵਿੱਚ ਆਪਣੀ ਮਾਂ ਸਾਂਭ ਕੇ ਰੱਖੀ ਹੈ। ਮੈਂ ਉਹਨਾਂ ਨੂੰ ਇੱਕ ਬੇਨਤੀ ਕੀਤੀ ਕਿ ਭਾਈ ਸਾਹਿਬ, ਤੁਹਾਡਾ ਪੱਖ ਰੱਖਣ ਦਾ ਜਿਹੜਾ ਤਰੀਕਾ ਨਾ, ਤੁਹਾਡਾ ਲੜਾਈ ਆਪਣੀ ਵਾਈਫ ਨਾਲ ਹੋ ਸਕਦੀ, ਉਹ ਤੁਹਾਨੂੰ ਮਾੜਾ ਕਵੇ, ਤੁਸੀਂ ਉਹਨੂੰ ਮਾੜਾ ਕਹੋ, ਉਹਦੇ ਵਿੱਚ ਬੱਚੇ ਇਕੱਠੇ ਜਾ ਰਹੇ। ਤੁਹਾਡਾ ਤਰੀਕਾ ਇਹ ਬਣਦਾ ਸੀਗਾ ਕਿ ਮੇਰੀ ਬੇਟੀ ਨੂੰ ਜੋ ਉਹਨੂੰ ਤੁਹਾਡੇ ਉਹਦੇ ਮਨ 'ਚ ਪਿਕਚਰ ਮੇਰੀ ਬਣੀ ਸੀ, ਉਹਨੇ ਬੋਲ ਦਿੱਤਾ, ਮੇਰੀ ਬੇਟੀ ਠੀਕ ਹੈ, ਮੈਂ ਗੁਰਸਿੱਖ ਬੰਦਾ, ਮੈਂ ਨਸ਼ਾ ਨਹੀਂ ਕਰਦਾ। ਤੁਹਾਡਾ ਪੱਖ ਵੀ ਰੱਖਿਆ ਜਾਣਾ ਸੀ ਤੇ ਤੁਹਾਡੀ ਬੱਚੀ ਦਾ ਜਿਹੜਾ ਕੈਰੀਅਰ ਵੀ ਉਹ ਉਹਨੇ ਵੀ ਆਪਣੇ ਆਪ ਦੇ ਵਿੱਚ ਸੰਤੁਸ਼ਟ ਰਹਿਣਾ ਸੀ। ਤਰੀਕਾ ਵੱਖਰਾ ਸੀਗਾ। ਤੁਹਾਡੇ ਮਨ ਦੇ ਵਿੱਚ ਇੱਕਦਮ ਅਟੈਚ ਹੋਇਆ, ਬੱਚੇ ਦੀ ਕੋਈ ਗਲਤੀ ਕਰ ਲੈਂਦੇ, ਬੱਚੇ ਆਪਣੇ ਨੇ ਯਾਰ, ਮੇਰੀ ਬੇਟੀ ਮੇਰਾ ਬੇਟਾ ਗਲਤੀ ਕਰੂਗਾ, ਮੇਰਾ ਫਰਜ਼ ਹੈ ਉਹਨੂੰ ਸੁਧਾਰਨਾ, ਮੇਰਾ ਫਰਜ਼ ਹੈ ਉਹਨੂੰ ਸਮਝਾਉਣਾ, ਤੇ ਮੇਰੇ ਉਹਦੇ ਉੱਤੇ ਉਹਨੂੰ ਡੀਗ੍ਰੇਡ ਕਰਨਾ ਬਣਦਾ। ਉਹਦੇ ਬਾਪ ਨੇ ਵੀ ਮੇਰੇ ਨਾਲ ਸਹਿਮਤੀ ਕੀਤੀ ਔਰ ਉਹਦੇ ਬਾਪ ਨੇ ਵੀ ਮੇਰੇ ਨਾਲ ਬੋਲਿਆ ਵੀ ਚਾਹ ਵਾਲੀ ਕੁੜੀ ਜਿੰਦਾਬਾਦ। ਉਹ ਸ਼ਾਮ ਨੂੰ ਮੇਰੇ ਫੇਸਬੁੱਕ ਪੇਜ ਦੇ ਉੱਤੇ ਪੈ ਰਹੀ ਸੀ। ਸੋ ਇਹਨਾਂ ਟੱਬਰਾਂ ਨੂੰ ਰਲਾਉਣਾ ਚਾਹੀਦਾ।
ਕੀ ਕੀ ਲੱਗਦਾ ਕਿ ਪਰਿਵਾਰ ਜਿਹੜਾ ਇੱਕ Mandeep Manna ਦੀ ਜਿਹੜੀ ਇਸ ਅੱਜ ਦੀ ਜਿਹੜੀ ਮੀਟਿੰਗ ਦੇ ਨਾਲ ਪਰਿਵਾਰ ਜਿਹੜਾ ਮਿਲ ਸਕਦਾ ਹੈ?
ਮੈਂ ਉਹਦੇ ਬਾਪ ਨੂੰ ਇੱਕ ਗੱਲ ਕਹੀ ਆ, ਉਹ ਮੈਨੂੰ ਕਹਿੰਦਾ ਸੀ ਕਿ ਬੱਚੇ ਆ ਜਾਣ। ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਤੂੰ ਉਹਦੀ ਮਾਂ ਤੇ ਵੱਖ ਵੱਖ ਦੋਸ਼ ਲਾ ਦਿੱਤੇ ਆਪਣੇ ਘਰ। ਉਹਨੇ ਬੱਚੇ ਤੇ ਪਾਲੇ, ਮਾੜਾ ਕੰਮ ਕਰਕੇ, ਵੈਲਡਿੰਗ ਕਰਕੇ, ਦਿਹਾੜੀ ਕਰਕੇ ਬੱਚੇ ਉਹਨੇ ਪਾਲੇ ਨੇ। ਉਹ ਇਸ ਉਮਰ ਦੇ ਵਿੱਚ ਬੱਚੇ ਉਹਦੇ ਨਾਲ ਰਚੇ ਨੇ, ਉਹ ਕਿਸ ਤਰ੍ਹਾਂ ਉਹਨਾਂ ਨੂੰ ਛੱਡ ਕੇ ਆ ਜਾਣਗੇ? ਜੇ ਤੇਰਾ ਪਰਿਵਾਰ ਬਣਨਾ ਤੇ ਸਾਰੇ ਨਾਲ ਬਣਨਾ, ਉਹ ਮੇਰਾ ਕੰਮ ਨਹੀਂ ਹੈਗਾ। ਉਹ ਅੱਜ ਪਿੰਡ ਦੀ ਪੰਚਾਇਤ ਵੀ ਮੇਰੇ ਨਾਲ ਸੀਗੀ ਸਾਰੀ, ਔਰ ਉਹਨਾਂ ਨੇ ਵੀ ਇਹ ਡਿਊਟੀ ਸਾਂਭੀ ਹੈ। ਤੇ ਇਹਨਾਂ ਦੋਵਾਂ ਨਾਲ ਗੱਲ ਕਰਨਗੇ, ਜੇ ਇਹਨਾਂ ਦੀ ਕੋਈ ਰਜਾਮੰਦੀ ਹੋਊਗੀ, ਨਹੀਂ ਤੇ ਫਿਰ ਉਹ ਆਪਣੇ ਘਰ ਰਾਜੀ, ਆਪਣੇ ਬੱਚਿਆਂ ਦੀ ਤਰੱਕੀ ਤੇ ਦੂਰ ਵੀ ਬੰਦਾ ਜਰਦਾ ਹੈ ਯਾਰ, ਫਿਰ ਕਿਹੜੀ ਗੱਲ ਹੈ? ਇਹ ਚੀਜ਼ਾਂ ਦੇ ਬਾਪ ਨੂੰ ਮੈਂ ਸਮਝਾਈ। ਔਰ ਅੱਜ ਉਹਨਾਂ ਦੇ ਮਾਤਾ ਜੀ ਦਾ ਤੇ ਦਾਦੀ ਜੀ ਦਾ ਮੈਨੂੰ ਫੋਨ ਆਇਆ ਸੀ। ਉਹ ਮੈਨੂੰ ਕਹਿੰਦੇ ਕਿ ਮੇਰੀ ਪੋਤਰੀ ਦੀ ਤੂੰ ਮਦਦ ਕੀਤੀ ਤੇ ਬੇਟਾ ਮੇਰਾ ਹਾਲ ਨਹੀਂ ਪੁੱਛਿਆ, ਮੇਰਾ ਚੂਲਾ ਟੁੱਟਾ। ਤੇ ਮੈਂ ਉਹਨਾਂ ਨੂੰ ਇੱਕ ਗੱਲ ਕਹੀ ਸੀ, ਮੈਂ ਕਿਹਾ ਜੀ ਮੈਂ ਤੇ ਉਦੋਂ ਤੁਹਾਡੇ ਲਈ ਵੀ ਪੈਸੇ ਲੈ ਕੇ ਆਇਆ ਸੀ, ਤੁਹਾਡੇ ਬੇਟੇ ਨੇ ਮਨਾ ਕਰ ਦਿੱਤਾ ਸੀਗਾ, ਉਹਨੂੰ ਮਹਿਸੂਸ ਹੋਇਆ, ਮੈਂ ਜ਼ਬਰਦਸਤੀ ਪੈਸੇ ਪਾਉਂਦਾ, ਇੱਥੇ ਬੰਦੇ ਦਾ ਸੁਭਾਅ ਦਾ ਨਹੀਂ ਪਤਾ, ਉਹ ਮੇਰੇ ਹੀ ਗੱਲ ਪੈ ਜਾਣੀ, ਮੇਰੇ ਤੋਂ ਵੱਧ ਵੀ ਕਾਹਦਾ ਅਹਿਸਾਨ ਕਰਨ ਡਿਆ। ਅੱਜ ਤੁਸੀਂ ਮੈਂ ਮੈਨੂੰ ਕਹਿ ਦਿੱਤਾ, ਮੈਂ ਚਾਰ ਵਜੇ ਤੱਕ ਤੁਹਾਡੇ ਕੋਲ ਆਇਆ ਲਓ, ਮੈਂ ਉਹਨਾਂ ਦੀ ਵੀ ਹੈਲਪ ਕਰਕੇ ਆਇਆ ਲੱਖ ਰੁਪਈਏ ਦੀ। ਔਰ ਅੱਜ ਮੈਨੂੰ ਦੁੱਖ ਇਸ ਚੀਜ਼ ਦਾ ਲੱਗਾ, ਸਵੇਰੇ ਬੱਚੀ ਮੈਨੂੰ ਕਹਿ ਰਹੀ ਹੈ ਕਿਸੇ ਨੇ ਮੈਨੂੰ ਰੇਹੜੀ ਬਣਾ ਕੇ ਦੇਣੀ ਸੀ, ਕੋਈ ਮੇਰੇ ਤੋਂ ਪੈਸੇ ਵਾਪਸ ਮੰਗ ਰਿਹਾ। ਮੈਨੂੰ ਕਿਹਾ ਕਿ ਉਹਨਾਂ ਲੋਕਾਂ ਨੂੰ ਮਹਿਸੂਸ ਹੋਇਆ ਕਿ ਤੂੰ ਗਲਤ ਮੈਂ ਤੈਨੂੰ ਰੇਹੜੀ ਵੀ ਮੈਂ ਬਣਾ ਕੇ ਦਿੰਦਾ, ਮੈਂ ਉਹਨਾਂ ਭੱਜਣ ਵਾਲਿਆਂ ਚ ਨਹੀਂ ਹੈਗਾ ਵੀ ਮੈਂ ਇੱਕ ਦਿਨ ਤੇਰੇ ਕੋਲ ਆ ਗਿਆ ਤਾਂ ਹੁਣ ਤੈਨੂੰ ਹਵਾ ਦੇ ਵਿੱਚ ਛੱਡ ਦੂੰ। ਹੋਰ ਵੀ ਤੇਰੇ ਕੋਲੋਂ ਕੋਈ ਪੈਸੇ ਵਾਪਸ ਮੰਗਦਾ, ਜੇ ਉਹਨੇ ਤੇਰੇ ਅਕਾਊਂਟ 'ਚ ਪੈਸੇ ਪਾਏ ਆ ਤੇ ਮੈਨੂੰ ਅਕਾਊਂਟ ਨੰਬਰ ਦੇ ਦੇ। ਜੇ ਉਹਨਾਂ ਨੂੰ ਮਹਿਸੂਸ ਹੁੰਦਾ ਕਿ ਸਾਡੇ ਪੈਸੇ ਦੀ ਦੁਰਵਰਤੋਂ ਹੋਈ ਆ, ਸਾਡੀ ਭਾਵਨਾ ਹੋਰ ਸੀ ਦਾਨ ਵਾਲੀ, ਉਹ ਨਹੀਂ ਪੂਰੀ ਹੋਈ, ਮੈਂ ਉਹਨਾਂ ਦੇ ਪੈਸੇ। ਉਹ ਬੱਚੇ ਦਾ ਕਸੂਰ ਕੀ ਆ ਯਾਰ? ਮਤਲਬ ਬੱਚਿਆਂ ਦੇ ਉੱਤੇ ਤੁਸੀਂ ਇਸ ਤਰੀਕੇ ਟਾਰਚਰ ਕੀਤਾ ਜਾ ਰਿਹਾ।
ਅੱਜ ਬੱਚੀ ਦੇ ਪਰਿਵਾਰ ਦੇ ਵਿੱਚ Mandeep Manna ਜਾਂਦੇ ਨੇ ਤਾਂ ਪਰ ਪਿਤਾ ਦੀ ਜਿਹੜੀ ਆ ਉਹ ਵੀ ਜਿਹੜੀ ਹੈ ਮਦਦ ਕਰਕੇ ਆਉਂਦੇ ਨੇ, ਕਿਉਂਕਿ ਮਾਂ ਹੈ ਉਸਦੀ ਜਿਹੜੀ ਆ, ਦਾਦੀ ਇਹਨਾਂ ਦੀ ਹੈ ਜਿਹੜੀ ਉਹ ਵੀ ਮੰਜੇ ਦੇ ਉੱਤੇ ਪਈ ਹੈ।
ਹਾਂਜੀ, ਮੈਂ ਉਹਦੇ ਉਹਦੇ ਪਿਤਾ ਜੀ ਨੂੰ ਕਹਿ ਕੇ ਆਇਆ, ਲੱਖ ਰੁਪਈਆ ਮੈਂ ਕੈਸ਼ ਦੇ ਕੇ ਆਇਆ। ਉਹਦੇ ਪਿਤਾ ਜੀ ਨੂੰ ਮੈਂ ਇਹ ਵੀ ਗੱਲ ਨਾਲ ਕਹਿ ਕੇ ਆਇਆ, ਮੈਨੂੰ ਡਾਕਟਰ ਦੱਸ ਦਿਓ, ਸ਼ਹਿਰ ਇਲਾਜ ਕਰਾਉਣਾ ਮੈਂ ਤਾਂ ਵੀ ਤਿਆਰ ਹਾਂ, ਇਸ ਤੋਂ ਬਾਅਦ ਵੀ ਪੈਸੇ ਲੱਗਣਗੇ ਤੁਸੀਂ ਵੀ ਮੈਨੂੰ ਆਵਾਜ਼ ਦਿਓ, ਮੈਂ ਭੱਜਦਾ ਨਹੀਂ ਇਸ ਚੀਜ਼ ਤੋਂ, ਮਤਲਬ ਹਨਾ। ਤੇ ਦੂਜੀ ਚੀਜ਼ ਮੇਰੇ ਸਾਰੇ ਲੋਕਾਂ ਨੂੰ ਅਪੀਲ ਹੈ ਕਿ ਉਸ ਬੱਚੀ ਨੇ ਚਾਹ ਵੇਚ ਕੇ ਗੁਜ਼ਾਰਾ ਕਰਨਾ ਸ਼ੁਰੂ ਕੀਤਾ, ਕੋਈ ਮਾੜਾ ਕੰਮ ਨਹੀਂ, ਕੋਈ ਸਮੈਕ ਅਫੀਮ ਨਹੀਂ ਵੇਚ ਰਹੀ ਕਿ ਜਿਵੇਂ ਅੱਜ ਕੱਲ੍ਹ ਦੇ ਬੱਚੇ ਲੱਗ ਜਾਂਦੇ ਆ। ਜੋ ਉਹਦੇ ਕੋਲੋਂ ਬੋਲਿਆ ਗਿਆ ਇਹ ਲਫ਼ਜ਼ ਤੇ ਮੈਂ ਵੀ ਸੁਣੇ ਵੀ ਉਹਨੇ ਕਿਤੇ ਮਰਿਆ ਤੇ ਅੱਜ ਤੱਕ ਕਿਹਾ ਹੀ ਨਹੀਂ, ਗੱਲਾਂ ਨਾਲ ਜੋੜ ਦਿੱਤੀਆਂ ਗਈਆਂ ਗਾਂਹ ਦੀ ਗਾਂਹ। ਨਸ਼ੇੜੀ ਉਹ ਆਪਣੇ ਬਾਪ ਨੂੰ ਕਹਿ ਬੈਠੀ ਸੀ, ਉਹ ਜਦੋਂ ਉਹਨੂੰ ਮਿਲਿਆ ਨਹੀਂ, ਉਹਨੇ ਵੇਖਿਆ ਨਹੀਂ, ਉਹਦੇ ਮਨ ਦੇ ਵਿੱਚ ਇੱਕ ਪਿਕਚਰ ਬਣ ਗਈ ਹੋਊਗੀ, ਜੋ ਉਹਨੂੰ ਦੱਸਿਆ ਹੋਊਗਾ, ਉਹਨੂੰ ਮਾਫ ਕਰ ਦੇਣਾ ਚਾਹੀਦਾ।
ਕੋਮਲਪ੍ਰੀਤ, ਕਿੰਨੀ ਉਮਰ ਸੀ ਜਦੋਂ ਤੁਸੀਂ ਆਪਣੇ ਪਿਤਾ ਤੋਂ ਅਲੱਗ ਹੋਏ? ਕੀ ਲੱਗਦਾ ਸੀ ਕਿ ਪਿਤਾ ਦੀ ਉਸ ਟਾਈਮ ਤੇ ਛਵੀ ਜਿਹੜੀ ਸੀਗੀ ਨਸ਼ੇੜੀ ਸੀਗੀ, ਜਾਂ ਪਿਤਾ ਉਸ ਟਾਈਮ ਤੇ ਤੁਹਾਨੂੰ ਮਾਰਦੇ ਕੁੱਟਦੇ ਸਨ, ਜਾਂ ਉਸ ਟਾਈਮ ਤੇ ਪਿਤਾ ਨੇ ਜਿਹੜਾ ਅੰਮ੍ਰਿਤਧਾਰੀ ਨਹੀਂ ਸਨ?
ਸਰ, ਲੱਤ ਬੰਨ੍ਹਦੇ ਸੀ, ਇੰਡੀਆ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ, ਸਾਊਥ ਦਾ, ਤੇ ਅਸੀਂ ਥੋੜ੍ਹਾ ਜਿਹਾ ਮਾਰਕੁੱਟ ਕਰਦੇ ਸੀ। ਹਾਂ, ਮੈਂ ਫੀਲ ਕਰਦੀ ਹਾਂ ਮੇਰੇ ਤੋਂ ਗਲਤੀ ਹੋਈ ਹੈ, ਕਿਉਂਕਿ ਜੋ ਮੈਨੂੰ ਫੀਲ ਹੁੰਦਾ ਮੈਂ ਉਹ ਚੀਜ਼ ਨੂੰ ਐਕਸਪਲੇਨ ਕੀਤਾ ਤੇ ਮੈਂ ਤਾਂ ਯੂਟਿਊਬ ਤੇ ਦਿੱਤੀ।
ਮੇਰੀ ਇੱਕ ਰਿਕੁਐਸਟ ਹੈ ਜੀ ਤੁਹਾਨੂੰ, ਜੇ ਉਹ ਬਾਪ ਬੇਟਾ ਮਿਲਣਾ ਚਾਹੁੰਦੇ ਨੇ ਤਾਂ ਉਹਨੂੰ ਇੰਨਾ ਹੁਣ ਨਾ ਉਲਝਾਇਆ ਜਾਵੇ ਵੀ ਹੋਰ ਉਹਦੇ ਮੂੰਹ ਚੋਂ ਗੱਲਾਂ ਬੱਚੀ ਉਹਦੇ ਕੋਲ ਕਢਾਈਆਂ ਜਾਣ, ਜਿਹੜੀਆਂ ਕੱਲ੍ਹ ਨੂੰ ਉਹਨੂੰ ਚੁਭਣ ਉਹਦੇ ਕੋਲ ਕਢਾਈਆਂ ਜਾਣ। ਸੋ ਮੇਰੀ ਮਤਲਬ ਤੁਹਾਨੂੰ ਬੇਨਤੀ, ਇੱਕ ਭਰਾ ਦਾ ਫਰਜ਼ ਨਿਭਾਉਂਦੇ ਹੋਏ ਇਹਨੂੰ ਇੱਥੇ ਸਮਾਪਤੀ ਕਰਕੇ ਨਾ ਚੀਜ਼ ਵਾਸਤੇ।
ਚਲੋ ਜੀ, ਬਿਲਕੁਲ ਇਸ ਗੱਲ ਦੀ ਪੁਸ਼ਟੀ ਕਰਦੇ ਮਨਦੀਪ ਸਿੰਘ ਮੰਨਾ ਸਮਾਜ ਸੇਵਕ ਨੇ ਦੱਸਿਆ ਕਿ ਜੋ ਕਿ ਕੱਲ ਪਿਛਲੇ ਦਿਨਾਂ ਦੇ ਵਿੱਚ ਵੀਡੀਓ ਵਾਇਰਲ ਜਿਹੜੀ ਹੋ ਰਹੀ ਸੀ ਕਿ ਇੱਕ ਚਾਹ ਵਾਲੀ ਲੜਕੀ ਨੂੰ ਲੈ ਕੇ ਉਸ ਦੇ ਪਿਤਾ ਨੇ ਜਿਹੜੀ ਪੁਸ਼ਟੀ ਕੀਤੀ ਸੀ ਕਿ ਮੇਰੇ ਬੱਚੀ ਨੇ ਮੇਰੇ ਉੱਤੇ ਜਿਹੜੇ ਦੋਸ਼ ਲਗਾਏ ਸਨ, ਲੜਕੀ ਕੋਮਲ ਜਿਹੜੀ ਪ੍ਰੀਤ ਹੈ ਉਹ ਆਪਣੇ ਪਿਤਾ ਦੇ ਕੋਲੋਂ ਜਿਹੜੀ ਹੈ ਮਾਫੀ ਵੀ ਮੰਗਦੀ ਹੋਈ ਦਿਖਾਈ ਦੇ ਰਹੀ ਹੈ ਤਾਂ ਉਹ ਆਪਣੇ ਚਾਹ ਦਾ ਜਿਹੜਾ ਰੁਜ਼ਗਾਰ ਕਰ ਰਹੀ ਹੈ, ਕਿਉਂਕਿ ਹਰ ਇੱਕ ਸਮਾਜ ਸੇਵਕੀ ਨੂੰ ਚਾਹੀਦਾ ਕਿ ਇਸ ਤਰੀਕੇ ਦੇ ਨਾਲ ਹਰ ਇੱਕ ਧੀ ਦਾ ਜਾਂ ਹਰ ਇੱਕ ਨੌਜਵਾਨ ਦਾ ਜਿਹੜਾ ਹੈ ਉਸ ਨੂੰ ਅੱਗੇ ਆਣ ਕੇ ਮਦਦ ਕਰਨੀ ਚਾਹੀਦੀ ਹੈ ਤੇ ਅਜਿਹੇ ਕੰਮ ਦੇ ਵਿੱਚ ਸਾਥ ਦੇਣਾ ਚਾਹੀਦਾ ਹੈ ਕਿ ਜੋ ਕਿ ਲੋਕ ਜਿਹੜੇ ਨੇ ਨਸ਼ੇ ਵੱਲ ਜਾ ਰਹੇ ਨੇ, ਨੌਜਵਾਨ ਜਿਹੜੀਆਂ ਧੀਆਂ ਵੀ ਕਈ ਜਾ ਰਹੀਆਂ ਨੇ, ਉਸ ਤੋਂ ਪਿੱਛੇ ਹੋ ਕੇ ਆਪਣੀ ਮਿਹਨਤ ਮਜ਼ਦੂਰੀ ਕਰਦੇ। ਮਿਹਨਤਕਸ਼ ਲੋਕ ਅਕਸਰ ਜਿਹੜੇ ਹੁੰਦੇ ਨੇ ਉਹ ਮਿਹਨਤ ਵਿੱਚ ਵਿਸ਼ਵਾਸ ਰੱਖਦੇ ਹਨ ਤੇ ਮਿਹਨਤ ਦੇ ਵਿੱਚ ਵਿਸ਼ਵਾਸ ਰੱਖ ਕੇ ਆਪਣਾ ਜਿਹੜਾ ਕਾਰੋਬਾਰ ਚਲਾਉਂਦੇ ਨੇ। ਇੱਕ ਚਾਹ ਵਾਲੀ ਜਿਹੜੀ ਹੈ ਬੱਚੀ ਹੈ, ਸਤਿਗੁਰੂ ਟੀ ਸਟਾਲ ਹੈ ਜੋ ਰਈਏ ਦੇ ਵਿੱਚ ਹੈ, ਬ੍ਰੇਕ ਦੇ ਥੱਲੇ, ਇਸ ਨੂੰ ਹਰ ਕੋਈ ਆਣ ਕੇ ਸਮਾਜ ਸੇਵਕੀ ਜਿਹੜਾ ਮਿਲ ਰਿਹਾ ਹੈ ਤੇ ਕਿਤੇ ਨਾ ਕਿਤੇ ਇਸ ਦੀ ਜਿਹੜੀ ਹੈ ਸੇਵਾ ਵੀ ਕਰ ਰਹੇ ਨੇ, ਮਦਦ ਵੀ ਕਰ ਰਹੇ ਨੇ। ਕੈਮਰਾ ਪਰਸਨ ਦੇ ਨਾਲ ਵਿਸ਼ਵਜੀਤ।